ਬੀਤੀ ਦੇਰ ਰਾਤ ਮੋਹਾਲੀ ਦੀ ਪੋਸ਼ ਮਾਰਕੀਟ ਫੇਜ਼ 3B2 ਵਿਖੇ ਕੁਝ ਹੁੱਲੜਬਾਜ਼ਾਂ ਵੱਲੋਂ ਆਪਣੀ ਕਾਰ ਤੇ ਸਟੰਟ ਕੀਤੇ ਜਾ ਰਹੇ ਸਨ, ਜਿਸ ਦੀ ਵੀਡੀਓ ਵਿੱਚ ਵਾਇਰਲ ਹੋਣ ਤੇ ਮੋਹਾਲੀ ਪੁਲਿਸ ਐਕਟਿਵ ਹੋ ਗਈ ਅਤੇ ਤੁਰੰਤ ਕਾਰਵਾਈ ਕਰਦੇ ਹੋਏ ਹੁੱਲੜਬਾਜ਼ਾਂ ਨੂੰ ਕਾਬੂ ਕੀਤਾ ਗਿਆ ਅਤੇ ਕਈ ਕਾਰਾਂ ਵਿੱਚੋਂ ਫਲੈਸ਼ ਲਾਈਟਾਂ ਵੀ ਬਰਾਮਦ ਕੀਤੀਆਂ ਗਈਆਂ। ਮੋਹਾਲੀ ਪੁਲਿਸ ਵੱਲੋਂ ਐਸਐਸਪੀ ਦੀਪਕ ਪਾਰਿਕ ਦੀ ਅਗਵਾਈ ਵਿੱਚ ਹੁੱਲੜਬਾਜ਼ਾਂ ਤੇ ਨਕੇਲ ਕੱਸਣ ਲਈ ਵਿਸ਼ੇਸ਼ ਨਾਕਾ ਲਗਾਇਆ ਗਿਆ ਸੀ।
ਇਹਦੀ ਕਾਫੀ ਕੰਪਲੇਂਟਾਂ ਸਾਡੇ ਕੋਲ ਆ ਰਹੀ ਸੀਗੀਆਂ ਕਿ ਇੱਥੇ ਮਾਰਕੀਟ ਦੇ ਜਿਹੜੀ ਆਲੇ ਦੁਆਲੇ ਦੀ ਜਿਹੜੀ ਪੈਰੀਫਰਲ ਸੜਕਾਂ ਹੈਗੀ, ਉੱਥੇ ਲੋਕੀ ਬਹਿ ਕੇ ਜਿਹੜੇ ਹੈਗੇ ਆਪਣੀ ਗੱਡੀਆਂ ਦੇ ਵਿੱਚ ਸ਼ਰਾਬ ਪੀਂਦੇ। ਔਰ ਇਹ ਵੀ ਕੁਝ ਵੀਡੀਓਜ਼ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਥੇ ਰਾਤ ਨੂੰ 1:30 ਵਜੇ, 2 ਵਜੇ ਰਾਤ ਨੂੰ ਲੇਟ ਨਾਈਟ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਤੇਜ਼ ਗੱਡੀਆਂ ਚਲਾਈ ਜਾਂਦੀ, ਉਹਨਾਂ ਤੇ ਸਟੰਟ ਕੀਤੇ ਜਾਂਦੇ ਹੈ। ਸੋ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪਿਛਲੇ 2 ਹਫ਼ਤੇ ਤੋਂ ਅਸੀਂ ਲਗਾਤਾਰ ਜਿਹੜਾ ਕਾਰੋਬਾਰ ਜਿਹੜਾ ਗੱਡੀਆਂ ਦੇ ਵਿੱਚ ਡਰਿੰਕ ਕਰਦੇ ਹਾਂ, ਉਹਦੇ ਖਿਲਾਫ ਅਸੀਂ ਐਕਸ਼ਨ ਚਲਾਇਆ ਹੋਇਆ ਹੈ, ਮੁਹਿੰਮ ਚਲਾਈ ਹੋਈ, ਜਿਹਦੇ ਵਿੱਚ ਕਾਫੀ ਗੱਡੀਆਂ, 100 ਤੋਂ ਵੱਧ ਗੱਡੀਆਂ ਅਸੀਂ ਇੰਪਾਊਂਡ ਕੀਤੀ ਹੈ। ਸੋ ਇਸ ਤੋਂ ਇਲਾਵਾ ਅੱਜ ਤੋਂ ਅਸੀਂ ਸਪੈਸ਼ਲ ਇੱਥੇ ਸ਼ੁਰੂ ਕੀਤਾ ਹੈ, ਜਿਹੜਾ ਐਂਟਰੀ ਪੁਆਇੰਟ ਹੈਗਾ ਤੇ ਐਗਜ਼ਿਟ ਪੁਆਇੰਟ ਹੈਗਾ, ਉੱਥੇ ਅਸੀਂ ਪੀਸੀਆਰ ਵਹੀਕਲ ਲਗਾ ਕੇ, ਉਹਨਾਂ ਦੇ ਨਾਲ ਮੁਲਾਜ਼ਮ ਲਗਾ ਕੇ ਸਪੈਸ਼ਲ ਚੈਕਿੰਗ ਦੀ ਨਾਕਾਬੰਦੀ ਸਟਾਰਟ ਕਰਤੀ ਹੈ। ਸੋ ਜੋ ਵੀ ਵਿਅਕਤੀ ਐਂਟਰ ਹੋਏਗਾ, ਜੇਕਰ ਕੋਈ ਹਥਿਆਰ ਲੈ ਕੇ ਆ ਰਿਹਾ ਹੈ, ਕੋਈ ਆਪੱਤੀਜਨਕ ਵਸਤੂ ਲੈ ਕੇ ਆ ਰਿਹਾ ਹੈ ਜਾਂ ਫਿਰ ਡਰੰਕ ਕੰਡੀਸ਼ਨ ਦੇ ਵਿੱਚ ਆ ਰਿਹਾ ਹੈ, ਉਹਦੀ ਚੈਕਿੰਗ ਕੀਤੀ ਜਾਏਗੀ ਤਾਂ ਕਿ ਹੁੱਲੜਬਾਜ਼ੀ ਜਿਹੜੀ ਹੈਗੀ ਉਹ ਤੇ ਰੋਕਥਾਮ ਕੀਤੀ ਜਾ ਸਕੇ। ਇਸ ਤੋਂ ਇਲਾਵਾ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਕਿ ਕੁਝ ਯੂਥ ਜੋ ਹੈ ਉਹ ਗੱਡੀ ਦੇ ਬਾਹਰ ਲਮਕ ਰਹੇ ਸੀਗੇ। ਸੋ ਉਸ ਦੇ ਵਿੱਚ ਡੀਐਸਪੀ ਤੇ ਐਸਐਚਓ ਨੇ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਉਹ ਐਕਸ਼ਨ ਲੈ ਲਿਆ, ਗੱਡੀ ਵੀ ਇੰਪਾਊਂਡ ਕਰਤੀ ਹੈ। ਇੱਕ ਹੋਰ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹ ਵੀ ਅਸੀਂ ਗੱਡੀ ਦੇ ਜਿਹੜੇ ਨੰਬਰ ਹੈਗੇ ਉਹਦੀ ਭਾਲ ਕਰ ਰਹੇ ਹਾਂ, ਛੇਤੀ ਉਹਦੇ ਖਿਲਾਫ ਵੀ ਕਾਰਵਾਈ ਕਰ ਦਿੱਤੀ ਜਾਏਗੀ।
ਤੇ ਡਿਊਰਿੰਗ ਦਾ ਨਾਕਾਬੰਦੀ, ਆਪਾਂ ਇੰਨੇ ਦਿਨ ਹੋ ਗਏ ਨਾਕਾਬੰਦੀ ਕਰਦੇ ਹੋਏ, ਤੇ ਆਪਾਂ ਨੂੰ ਕੋਈ ਨਸ਼ੀਲੇ ਪਦਾਰਥ ਵਗੈਰਾ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਹੈ ਹੁਣ ਕੁਝ ਹਥਿਆਰ ਵਗੈਰਾ?
ਨਾਕਾਬੰਦੀ ਦੇਖੋ ਵੱਖ-ਵੱਖ ਥਾਵਾਂ ਤੇ ਚੱਲ ਰਹੀ ਹੈ। ਜਿਹੜੀ ਸਪੈਸ਼ਲ ਜਿਹੜੀ 3B2 market ਦੀ ਹੈ, ਅੱਜ ਇਸੇ ਲਈ ਸਪੈਸ਼ਲ ਆਏ ਕਿ ਅੱਜ ਤੋਂ ਸਟਾਰਟ ਕਰ ਰਹੇ ਹਾਂ ਐਂਟਰੀ ਤੇ ਐਗਜ਼ਿਟ ਪੁਆਇੰਟ ਦੋਨਾਂ ਤੇ, ਤਾਂ ਮੈਨੂੰ ਯਕੀਨ ਹੈ ਕਿ ਇਹਦੇ ਵਿੱਚ ਵੀ ਅੱਛੀ ਰਿਕਵਰੀਜ਼ ਹੋਣਗੀਆਂ।
ਸਰ, ਇਹ ਲੇਟ ਨਾਈਟ ਜਿਹੜੀ ਪੈਟਰੋਲਿੰਗ ਹੈ ਉਹ ਕਦੋਂ ਤੱਕ ਵਧਾਈ ਜਾਊਗੀ, ਕਿਉਂਕਿ ਕਾਫੀ ਕਮੀ ਦੇਖਣ ਨੂੰ ਆਈ ਹੈ?
ਲੇਟ ਨਾਈਟ ਪੈਟਰੋਲਿੰਗ, ਇਹ ਜਿਹੜੀ ਨਾਕਾਬੰਦੀ ਸ਼ੁਰੂ ਕੀਤੀ ਹੈ, ਇਸ ਦੇ ਨਾਲ ਨਾਲ ਅਸੀਂ ਇਸ ਮਾਰਕੀਟ ਦੇ ਵਿੱਚ ਗਸ਼ਤ ਵੀ ਸ਼ੁਰੂ ਕੀਤੀ ਹੈ। ਸੋ ਜਿਹੜੀ ਗਸ਼ਤ ਹੈਗੀ ਹੈ ਉਹ ਚੱਲੇਗੀ ਰਾਤ ਨੂੰ, ਸਵੇਰੇ 5 ਵਜੇ ਤੱਕ ਚਲਾਵਾਂਗੇ, ਰਾਤ ਨੂੰ 8 ਵਜੇ ਤੱਕ।
ਸਰ, ਕਿਸਾਨਾਂ ਦੇ ਅੱਜ ਰੈਲੀ ਸੀ, ਤੁਹਾਡੀ ਮੀਟਿੰਗ ਵੀ ਹੋਈ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ, ਲਾਅ ਐਂਡ ਆਰਡਰ ਨੂੰ ਲੈ ਕੇ ਕਿਸ ਤਰ੍ਹਾਂ ਰਿਹਾ?
ਦੇਖੋ ਜੀ, ਆਪਣੇ ਤੁਸੀਂ ਜੋ ਵੀ ਮੂਵਮੈਂਟ ਹੋਈ ਹੈ ਮੋਹਾਲੀ ਤੋਂ, ਜੋ ਵੀ ਮੂਵਮੈਂਟ ਹੋਈ ਹੈ ਉਹ ਬਿਲਕੁਲ ਸਮੂਥ ਮੂਵਮੈਂਟ ਹੋਈ ਹੈ। ਲੋਕਾਂ ਨੂੰ ਕਿਸੇ ਤਰੀਕੇ ਦੀ ਤਕਲੀਫ ਨਹੀਂ ਆਉਣ ਦਿੱਤੀ ਗਈ, ਕੋਈ ਹੁੱਲੜਬਾਜ਼ੀ ਨਹੀਂ ਹੋਈ, ਕੋਈ ਆਪਸ 'ਚ ਲੜਾਈ ਝਗੜਾ ਨਹੀਂ ਹੋਇਆ, traffic was moving smoothly. So ਇਹਦਾ ਮਤਲਬ ਠੀਕ ਰਿਹਾ ਸਰ।